ਇੱਕ ਪਾਸੇ ਕਿਸਾਨ ਜਿਹੜਾ ਨੇ ਸੰਘਰਸ਼ ਕਰ ਰਹੇ ਨੇ, ਅੱਜ 37 ਦਿਨ ਹੋ ਗਏ ਨੇ delhi ਦੇ ਬਾਰਡਰਸ ਤੇ ਬੈਠੇ ਨੇ, ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ ਤੇ ਨਾਲ ਦੇ ਨਾਲ ਐਮਐਸਪੀ ਜਿਹੜਾ ਹੈ ਉਸ ਨੂੰ ਲੀਗਲ ਰਾਈਟ ਬਣਾਉਣ ਦੀ ਮੰਗ ਕਰ ਰਹੇ ਨੇ ਤੇ ਯਕੀਨੀ ਖਰੀਦ ਜਿਹੜੀ ਹੈਗੀ 23 ਫਸਲਾਂ ਦੀ, ਉਹ ਕਹਿ ਰਹੇ ਨੇ ਕਿ ਉਹ ਸੈਂਟਰ ਸਰਕਾਰ ਨੂੰ ਕਰਨੀ ਚਾਹੀਦੀ। ਤੇ ਵੱਖ-ਵੱਖ ਤਬਕੇ ਸਪੋਰਟ ਕਰ ਰਹੇ ਨੇ, ਬਿਜ਼ਨਸਮੈਨ ਸਪੋਰਟ ਕਰ ਰਹੇ ਨੇ, EMPLOYEE support ਕਰ ਰਹੇ ਨੇ। ਅੱਜ ਆਂਗਨਵਾੜੀ ਵਰਕਰਸ ਤੇ ਹੈਲਪਰਸ ਜਿਹੜੀਆਂ ਸੀਗੀਆਂ ਇੱਥੇ ਸਿੰਘੂ ਬਾਰਡਰ ਤੇ ਆਈਆਂ ਨੇ ਤੇ ਹਜ਼ਾਰਾਂ ਦੀ ਸੰਖਿਆ 'ਚ ਉਹ ਇੱਥੇ ਸਿੰਘੂ ਬਾਰਡਰ ਤੇ ਆ ਕੇ ਜਿਹੜਾ ਨੇ ਉਹ ਜਿਹੜਾ ਕਿਸਾਨ ਜਿਹੜਾ ਨੇ ਪ੍ਰੋਟੈਸਟ ਕਰ ਰਹੇ ਨੇ, ਕਿਸਾਨਾਂ ਦੇ ਸਮਰਥਨ ਜਿਹੜਾ ਹੈਗਾ ਆਂਗਨਵਾੜੀ ਵਰਕਰਸ ਜਿਹੜੀਆਂ ਹੈਗੀਆਂ ਉਹ ਆਈਆਂ ਹੈਗੀਆਂ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਜਿਹੜਾ ਹੈਗਾ ਆਪਣਾ ਟ੍ਰੇਡ ਯੂਨੀਅਨ ਦਾ ਉਹ ਜਿਹੜਾ ਸੀਗਾ ਕਿ ਰੈੱਡ, ਉਸ ਦੇ ਵਿੱਚ ਜਿਹੜਾ ਨੇ ਇਹ ਸਾਰੇ ਜਿਹੜਾ ਨੇ ਉਹ ਤਿਆਰ ਹੋ ਕੇ ਆਏ ਨੇ, ਆਪਣੇ ਜਿਹੜਾ ਟ੍ਰੇਡ ਯੂਨੀਅਨ ਦੀ ਟੋਪੀਆਂ ਹੈਗੀਆਂ, ਕੈਪਸ ਹੈਗੀਆਂ, ਉਹ ਪਹਿਨ ਕੇ ਆਈਆਂ ਨੇ ਤੇ ਕਿਸਾਨਾਂ ਨੂੰ ਜਿਹੜਾ ਨੇ ਉਹ ਸਮਰਥਨ ਦੇ ਰਹੇ ਨੇ। ਜਿਹੜਾ ਸਿੱਟੂ ਟ੍ਰੇਡ ਯੂਨੀਅਨ ਜਿਹੜਾ ਹੈਗਾ ਤੇ ਬਾਕੀ ਜਿਹੜਾ ਆਲ ਇੰਡੀਆ Anganwadi workers ਤੇ ਹੈਲਪਰਸ ਯੂਨੀਅਨ ਦੇ ਝੰਡੇ ਥੱਲੇ ਜਿਹੜਾ ਹੈਗਾ ਇਹ ਜਿਹੜੀਆਂ ਵਰਕਰਸ ਹੈਗੀਆਂ ਜਿਹੜਾ ਉਹ ਸਪੋਰਟ ਕਰ ਰਹੀਆਂ ਨੇ। ਜਿਹੜਾ ਹੈਗਾ ਕਿਸਾਨ ਜਿਹੜਾ ਨੇ ਇੱਥੇ ਧਰਨਾ ਦੇ ਰਹੇ ਨੇ, 37 ਦਿਨ ਜਿਹੜਾ ਹੋ ਗਏ ਨੇ ਤੇ ਇਸ ਤੋਂ ਪਹਿਲੇ ਜਿਹੜਾ ਨੇ ਇਹਨਾਂ ਨੇ ਧਰਨਾ ਉੱਥੇ ਜੁਆਇਨ ਵੀ ਕੀਤਾ ਸੀਗਾ ਸਟੇਜ ਮੂਹਰੇ ਜਿਹੜਾ ਹੈ। ਤੇ ਅਸੀਂ ਗੱਲ ਕਰਾਂਗੇ ਜਿਹੜੇ ਇਹਨਾਂ ਦੇ ਲੀਡਰ ਨੇ ਇੱਥੇ ਉਹਨਾਂ ਨਾਲ ਵੀ। ਸਾਡੇ ਨਾਲ ਪੰਜਾਬ ਤੋਂ ਜਿਹੜਾ ਲੀਡਰ ਨੇ ਇਹਨਾਂ ਦੇ ਊਸ਼ਾ ਰਾਣੀ ਜਿਹੜਾ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਉਹਨਾਂ ਨਾਲ ਗੱਲ ਕਰਾਂਗੇ। ਤੁਸੀਂ ਅੱਜ ਇੱਥੇ ਆਏ ਹੋ, ਸਮਰਥਨ ਦੇ ਰਹੇ ਹੋ ਕਿਸਾਨਾਂ ਨੂੰ, ਕੀ ਲੱਗ ਰਿਹਾ ਤੁਹਾਨੂੰ ਕਿ ਕਿਉਂ ਸਮਰਥਨ ਦੀ ਕਿਉਂ ਲੋੜ ਹੈ?
क्योंकि समर्थन ਤਾਂ बूंद बूंद से सागर भरता, ईंट ईंट से महल बने, तार तार से ताना बुन के मकड़ी सुंदर जाल तने। ਕੋਈ ਵੀ ਜਦੋਂ ਵੀ ਕੰਮ ਹੁੰਦਾ ਹੈ ਤਾਂ ਉਹ ਪੂਰਾ ਜਦੋਂ ਟੱਬਰ ਨਾਲ ਹੋਵੇ ਤਾਂ ਉਸ ਕੰਮ ਦੀ ਸ਼ਕਲ ਹੀ ਕੁਝ ਹੋਰ ਹੁੰਦੀ ਹੈ। ਤੇ ਇਸ ਲਈ ਇਹ ਅੰਦੋਲਨ ਹੁਣ ਕਿਸਾਨਾਂ ਦਾ ਅੰਦੋਲਨ ਨਹੀਂ, ਇਹ ਪੂਰੇ ਸਮਾਜ ਦਾ, ਪੂਰੇ ਵਰਗ ਦਾ ਅੰਦੋਲਨ ਬਣ ਚੁੱਕਿਆ ਹੈ। ਪਹਿਲਾਂ ਵੀ ਕਿਸਾਨ ਮਜ਼ਦੂਰ ਦਾ ਇਕੱਠਾ ਕੰਮ ਕਰ ਹੀ ਰਿਹਾ ਸੀ, ਕੋਈ ਪ੍ਰੋਬਲਮ ਹੀ ਨਹੀਂ ਸੀ, ਪਰ ਅੱਜ ਤਾਂ ਦੁਕਾਨਦਾਰ, ਵਪਾਰੀ, ਕਰਮਚਾਰੀ, ਰਿਟਾਇਰ ਫੌਜੀ, ਪੈਰਾਮਿਲਟਰੀ ਵਾਲੇ, ਹਰ ਬੰਦਾ ਹੈ ਜਿਹੜਾ ਇਸ ਦੇ ਨਾਲ ਹੈ। ਕਿਉਂਕਿ ਬੰਦਾ ਕੁਝ ਵੀ ਨੌਕਰੀ ਕਰਦਾ ਹੋਵੇ, ਖਾਣੀ ਤਾਂ ਉਹਨੇ ਰੋਟੀ ਹੈ ਨਾ, ਔਰ ਰੋਟੀ ਕਿਹਨੇ ਦੇਣੀ ਹੈ? ਕਿਸਾਨ ਨੇ ਦੇਣੀ ਹੈ। ਕਿਸਾਨ ਤੇ ਮਜ਼ਦੂਰ ਨੇ ਮਿਲ ਕੇ ਉਗਾਣੀ ਹੈ। ਤਾਂ ਇਸ ਲਈ ਕੁਝ ਵੀ ਤੁਸੀਂ ਬਣਾਓ, ਫਾਸਟ ਫੂਡ ਬਣਾਓ, ਉਹ ਵੀ ਅਨਾਜ ਤੋਂ ਹੀ ਬਣਨਾ ਹੈ। ਰੋਟੀ ਦਾਲ ਬਣਾਓਗੇ, ਉਹ ਵੀ ਅਨਾਜ ਤੋਂ ਹੀ ਬਣਨਾ ਹੈ। ਤਾਂ ਇਸ ਲਈ ਜੇ ਅੰਨ ਪੈਦਾ ਕਰਨ ਵਾਲਾ ਹੀ ਮਰ ਰਿਹਾ ਹੈ ਤਾਂ ਬਾਕੀਆਂ ਦਾ ਹਾਲ ਕੀ ਹੋਏਗਾ? ਤੇ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਉਹਦੇ ਨਾਲ ਖੜੀਏ। ਅਸੀਂ ਤਾਂ ਹਿੱਸਾ ਹੀ ਉਸ ਦਾ, ਅਸੀਂ ਤਾਂ ਕਿਸਾਨਾਂ ਦੀਆਂ ਧੀਆਂ।
ਕਿਸਾਨਾਂ ਤੇ ਮਜ਼ਦੂਰਾਂ ਦੀਆਂ ਧੀਆਂ ਤੇ ਉਹਨਾਂ ਦੇ ਪਰਿਵਾਰਾਂ ਦੀਆਂ ਨੂੰਹਾਂ ਤੇ ਸਾਡੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ, ਜਿਵੇਂ ਅਸੀਂ ਘਰਾਂ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਪਸ਼ੂਆਂ ਦਾ ਕੰਮ ਹੋਵੇ, ਖੇਤ ਦਾ ਕੰਮ ਹੋਵੇ, ਨਾਲ ਕਰਦੀਆਂ, ਤੇ ਅਸੀਂ ਅੰਦੋਲਨ 'ਚ ਪਿੱਛੇ ਕਿਵੇਂ ਰਹਿ ਸਕਦੇ ਹਾਂ? ਔਰ ਪੰਜਾਬ ਦੇ ਵਿੱਚ ਤਾਂ ਇਤਿਹਾਸ ਹੈ ਕਿ ਜਦੋਂ ਜਦੋਂ ਪੁਰਸ਼ਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਈ ਤਾਂ ਉਹਦੇ ਵਿੱਚ ਔਰਤਾਂ ਨੇ ਵੱਧ ਚੜ੍ਹ ਕੇ ਸਾਥ ਦਿੱਤਾ। ਗੱਲ ਮਾਈ ਭਾਗੋ ਦੀ ਦੇਖ ਲਓ ਤੁਸੀਂ, ਬੀਬੀ ਗੁਲਾਬ ਕੌਰ ਦੀ ਦੇਖ ਲਓ, ਮਾਤਾ ਸਦਾਨੰਦ ਦੀ ਦੇਖ ਲਓ, ਕਿਸੇ ਵੀ ਇਤਿਹਾਸ ਦਾ ਪਰਚਾ ਖੋਲ ਕੇ ਦੇਖ ਲਓ ਕਿ ਅਸੀਂ ਵੀ ਉਹਨਾਂ ਦੀਆਂ ਜਾਈਆਂ, ਉਹਨਾਂ ਦੇ ਪੂਰਨਿਆਂ ਤੇ ਚੱਲਣਾ। ਤੇ ਸਾਡੇ ਭਰਾ, ਸਾਡੇ ਬਾਪੂ ਅੰਦੋਲਨ 'ਚ ਨੇ ਤੇ ਉਹਨਾਂ ਦੀ ਧੀਆਂ, ਉਹਨਾਂ ਦੀਆਂ ਭੈਣਾਂ ਪਿੱਛੇ ਕਿਵੇਂ ਰਹਿ ਸਕਦੀਆਂ? ਤਾਂ ਇਸ ਲਈ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਸਮਰਥਨ 'ਚ ਨਹੀਂ। ਜੇਕਰ ਉਹਨਾਂ ਦੇ ਗੋਲੀ ਲੱਗੇਗੀ ਤਾਂ ਉਹਨਾਂ ਤੋਂ ਪਹਿਲਾਂ ਅਸੀਂ ਖਾਵਾਂਗੀਆਂ।
ਤੁਸੀਂ ਆਪ ਵੀ ਆਪਣੀਆਂ ਮੰਗਾਂ ਵਾਸਤੇ ਸੰਘਰਸ਼ ਕਰਦੇ ਰਹਿੰਦੇ ਹੋ, ਆਂਗਨਵਾੜੀ ਵਰਕਰ ਜਿਹੜਾ ਹੈਗਾ ਵੱਡੇ ਵੱਡੇ ਸੰਘਰਸ਼ ਕਰਦੇ ਹੋ, ਆਪਣੇ ਸੰਘਰਸ਼ ਨੂੰ ਇਸ ਕਿਸਾਨਾਂ ਦੇ ਸੰਘਰਸ਼ ਨਾਲ ਕਿੱਦਾਂ ਜੋੜ ਕੇ ਦੇਖ ਰਹੇ ਹੋ?
ਸਾਡਾ ਜਿਹੜਾ ਸੰਘਰਸ਼ ਹੈ, ਉਹ ਸੰਘਰਸ਼ ਹੈ ਸਾਡੀ ਆਰਥਿਕ ਮੰਗਾਂ ਨੂੰ ਲੈ ਕੇ, ਔਰ ਇਹ ਆਰਥਿਕ ਮੰਗਾਂ ਨੂੰ ਲੈ ਕੇ ਨਹੀਂ ਹੈ, ਇਹ ਸਾਡੇ ਦੇਸ਼ ਦੇ ਵਰਗ ਦਾ, ਸਾਡਾ ਦੇਸ਼ ਨੂੰ ਖਤਮ ਕਰਨ ਜਾ ਰਿਹਾ, ਇਹ ਕਾਰਪੋਰੇਟ ਘਰਾਣਿਆਂ ਦੇ ਗਿਰਵੀ ਰੱਖਣ ਜਾ ਰਿਹਾ। ਜਿਹੜੀ ਈਸਟ ਇੰਡੀਆ ਕੰਪਨੀਆਂ ਸਾਡੇ ਦੇਸ਼ 'ਚ ਆ ਕੇ ਪਹਿਲਾਂ ਸਾਡੇ ਦੇਸ਼ ਨੂੰ ਗੁਲਾਮ ਕੀਤਾ ਸੀ, ਹੁਣ ਸਾਡੇ ਦੇਸ਼ ਨੂੰ ਇਹ ਅਡਾਣੀਆਂ ਤੇ ਅੰਬਾਨੀਆਂ ਨੂੰ ਦੇ ਕਬਜ਼ੇ 'ਚ ਕਰਨ ਜਾ ਰਿਹਾ। ਤੇ ਜੇਕਰ ਸਾਡੇ ਦੇਸ਼ ਦਾ ਪੂਰਾ ਵਰਗ, ਪੂਰਾ ਦੇਸ਼ ਹੀ ਗੁਲਾਮ ਹੋ ਗਿਆ ਤਾਂ ਉਹਦੇ ਵਿੱਚ ਆਂਗਨਵਾੜੀ ਕੀ ਬਚੇਗੀ ਤੇ ਆਸ਼ਾ ਕੀ ਬਚੇਗੀ ਤੇ ਮਿਡ ਡੇ ਮੀਲ ਕੀ ਬਚੇਗੀ ਤੇ ਕਰਮਚਾਰੀ ਕੀ ਬਚਣਗੇ? ਸਾਰੇ ਦੇ ਸਾਰੇ ਗੁਲਾਮ ਹੋ ਜਾਣਗੇ ਔਰ ਬੰਧੂਆ ਮਜ਼ਦੂਰਾਂ ਦੀ ਤਰ੍ਹਾਂ ਕੰਮ ਕਰਨਗੇ। ਤਾਂ ਇਸ ਲਈ ਜੇ ਉਹਨਾਂ ਨੇ ਚੋਟ ਮਾਰੀ ਹੈ, ਅਜੇ ਉਹਨਾਂ ਨੇ ਪਹਿਲਾਂ ਇਹਨਾਂ ਨੇ ਛੇੜਿਆ ਇੱਕ ਇੱਕ ਦੋ ਦੋ ਨੂੰ, ਉਹਨਾਂ ਨੇ ਸ਼ੇਰ ਦੀ ਪੁੱਛ ਤੇ ਪੈਰ ਰੱਖਿਆ, ਉਹਨੂੰ ਇਹ ਨਹੀਂ ਪਤਾ ਜੇ ਸ਼ੇਰ ਦੀ ਪੁੱਛ ਤੇ ਪੈਰ ਰੱਖਦਾ ਤਾਂ ਸਾਬਤੇ ਨੂੰ ਨਿਗਲ ਜਾਂਦਾ। ਤੇ ਹੁਣ ਕਿਸਾਨ ਸਾਡੇ ਦੇਸ਼ ਦੇ ਸ਼ੇਰ ਨੇ, ਤੇ ਹੁਣ ਇਹਨਾਂ ਨੂੰ ਪਤਾ ਲੱਗੂਗਾ ਵੀ ਪੰਗਾ ਕਿਹਦੇ ਨਾਲ ਲਿਆ।
ਤੁਸੀਂ ਅੱਜ ਸਾਰੇ ਜਿਹੜੇ ਇੱਥੇ ਜੁਆਇਨ ਕਰਨ ਆਏ ਹੋ, ਸਾਰੇ ਰੈੱਡ ਜਿਹੜਾ ਹੈਗਾ ਲਾਲ ਉਸ ਦੇ ਵਿੱਚ ਆਏ ਹੋ, ਲਾਲ ਟੋਪੀਆਂ ਤੁਸੀਂ ਲਿੱਤੀਆਂ, ਕੀ ਇਹ ਕੀ ਦਰਸਾਉਣਾ ਚਾਹ ਰਹੇ ਹੋ ਇਸ ਨੂੰ?
ਜਿਹੜਾ ਰੈੱਡ ਹੈ, ਇਹ ਮਜ਼ਦੂਰਾਂ ਦਾ ਰੰਗ ਹੈ। ਇਹ ਮਜ਼ਦੂਰ ਇੱਕ ਰੰਗ ਨਹੀਂ, ਇਹ ਮਜ਼ਦੂਰ ਨੇ ਆਪਣੀ ਆਜ਼ਾਦੀ ਦੇ ਲਈ ਆਪਣੇ ਖੂਨ ਦਾ ਬਲੀਦਾਨ ਦੇ ਕੇ ਇਹ ਕਲਰ ਰੈੱਡ ਹੋਇਆ ਸੀਗਾ। ਅੱਜ ਵੀ ਸ਼ਿਕਾਗੋ ਦੇ ਸ਼ਹੀਦਾਂ ਦੀ ਤੋਂ ਬਾਅਦ ਇਸ ਦਾ ਰੰਗ ਲਾਲ ਹੋਇਆ ਸੀ। ਇਸ ਲਈ ਲਾਲ ਰੰਗ ਕਿਸੇ ਇੱਕ ਦਾ ਨਹੀਂ, ਕਿਸੇ ਪਾਰਟੀ ਦਾ ਨਹੀਂ, ਲਾਲ ਰੰਗ ਮਜ਼ਦੂਰ ਦਾ ਹੈ, ਮਜ਼ਦੂਰ ਦੀ ਕੁਰਬਾਨੀ ਦਾ ਹੈ। ਤੇ ਅਸੀਂ ਆਂਗਨਵਾੜੀ ਵਰਕਰ ਤਾਂ ਮਜ਼ਦੂਰ ਤੋਂ ਵੀ ਥੱਲੇ ਆਉਂਦੇ ਨੇ, ਇਸ ਲਈ ਇਹ ਲਾਲ ਰੰਗ ਸਾਡਾ ਸਾਨੂੰ ਬਹੁਤ ਪਿਆਰਾ ਹੈ। ਤੇ ਇਸ ਲਈ ਜਦੋਂ ਵੀ ਸਾਨੂੰ ਕਿਸੇ ਕੰਮ ਨੂੰ ਕਰਕੇ ਖੁਸ਼ੀ ਮਿਲਦੀ ਹੈ ਤੇ ਅਸੀਂ ਆਪਣਾ ਲਾਲ ਰੰਗ ਜਿਹੜਾ ਸਭ ਤੋਂ ਵੱਧ ਚੜ੍ਹ ਕੇ ਪਾਉਂਦੇ ਹਾਂ ਤੇ ਉਸ ਨੂੰ ਲਹਿਰਾਉਂਦੇ ਹਾਂ। ਤੇ ਅਸੀਂ ਕਰੇ ਵੀ ਸਾਡਾ ਜਿਹੜਾ ਇਹ ਰੰਗ ਹੈ, ਇਹ ਕੱਪੜੇ ਦਾ ਨਹੀਂ, ਖੂਨ ਨਾਲ ਰੰਗਿਆ ਹੋਇਆ, ਤੇ ਅਸੀਂ ਆਪਣੇ ਅੰਦੋਲਨ ਨੂੰ ਬਲੀਦਾਨ ਦੇਣ ਤੋਂ ਵੀ ਪਿੱਛੇ ਨਹੀਂ ਹਟਾਂਗੇ। ਅਸੀਂ ਇਕੱਲਾ ਜ਼ਬਾਨ ਨਾਲ ਸਮਰਥਨ ਨਹੀਂ, ਅਸੀਂ ਤਨ ਮਨ ਧਨ ਦੇ ਨਾਲ ਇਸ ਅੰਦੋਲਨ ਦੇ ਨਾਲ ਜੁੜੀਆਂ।
ਅਸੀਂ ਹੋਰ ਵਰਕਰਸ ਦੇ ਨਾਲ ਵੀ ਗੱਲ ਕਰਾਂਗੇ ਜਿਹੜੇ ਇੱਥੇ ਜਿਹੜਾ ਧਰਨਾ ਜਿਹੜਾ ਹੈ ਕਿਸਾਨਾਂ ਦਾ ਜਿਹੜਾ ਚੱਲਿਆ ਇੱਥੇ, ਉਸ ਦੇ ਵਿੱਚ ਜਿਹੜਾ ਨੇ ਉਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ, ਕਿੱਥੋਂ ਤੁਸੀਂ?
ਸੁਭਾਸ਼ ਪੰਜਾਬ ਚ ਮੈਂ ਪੰਜਾਬ ਜਨਰਲ ਸਕੱਤਰ ਆਂਗਣਵਾੜੀ ਮੁਲਾਜ਼ਮ ਪੰਜਾਬ ਸੀਆਈਯੂ ਦੀ।
ਤੇ ਕੀ ਤੁਸੀਂ ਅੱਜ ਇੱਥੇ ਜੁਆਇਨ ਕੀਤਾ ਪ੍ਰੋਟੈਸਟ, ਕਿਸਾਨਾਂ ਦਾ ਪ੍ਰੋਟੈਸਟ ਚੱਲਿਆ ਹੈ, ਕੀ ਮੈਸੇਜ ਕੀ ਦੇ ਰਹੇ ਹੋ ਉਸ ਦੇ ਜ਼ਰੀਏ?
ਅਸੀਂ ਇਹ ਦੇਣਾ ਚਾਹੁੰਦੇ ਹਾਂ ਮੈਸੇਜ ਸਾਰੇ ਵਿਸ਼ਵ ਦੇ ਵਿੱਚ ਕਿ ਸਾਡੇ ਜਿਹੜੀ ਆਂਗਣ ਮਤਲਬ ਵਰਗ ਆ ਸਾਡਾ ਸਾਰਾ, ਇਹ ਕਿਸਾਨੀ ਨਾਲ ਜੁੜਿਆ ਹੋਇਆਗਾ। ਅਸੀਂ ਖੁਦ ਕਿਸਾਨਾਂ ਧੀਆਂ ਹੈਗੀਆਂ, ਉਹਨਾਂ ਦੀ ਨੂੰਹਾਂ ਹੈਗੀਆਂ। ਇਸ ਕਰਕੇ ਜਿਹੜਾ ਸਾਡਾ ਕਿਸਾਨ ਦੇ ਨਾਲ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਬਿਲਕੁਲ ਨਾਲ ਬਰਾਬਰ ਖੜਨਾ ਚਾਹੀਦਾ ਹੈ। ਜੇ ਅਸੀਂ ਨਾ ਖੜਾਂਗੇ ਤਾਂ ਜਿਹੜਾ ਸੰਘਰਸ਼ ਹੈ ਘੋਲ ਕੋਈ ਇਕੱਲਿਆਂ ਨਹੀਂ ਜਿੱਤਿਆ ਜਾ ਸਕਦਾ। ਇਸ ਕਰਕੇ ਸਾਰੇ ਵਰਗ ਨੂੰ ਇੱਕ ਮੁੱਠ ਹੋ ਕੇ ਇਸ ਘੋਲ ਵਿੱਚ ਆ ਕੇ ਆਪਣੀ ਹਾਜ਼ਰੀ ਦੇਣੀ ਯਕੀਨੀ ਬਣਾਉਣੀ ਚਾਹੀਦੀ ਹੈ ਔਰ ਜਿਹੜਾ ਘੋਲ ਹੈ ਇਹ ਜਿੱਤ ਵੱਲ ਜਾ ਰਿਹਾ ਔਰ ਅਵਸ਼ਯ ਅਸੀਂ ਘੋਲ ਜਿੱਤਾਂਗੇ। ਇਹ ਸਾਡਾ ਇਤਿਹਾਸ ਗਵਾਹ ਗਾ। ਜਦੋਂ ਵੀ ਕੋਈ ਆਪਣੇ ਹੱਕ ਸੱਚ ਲਈ ਲੜਿਆ, ਉਹ ਜਿੱਤ ਕੇ ਹੀ ਨਿਕਲਿਆ, ਕਦੀ ਹਾਰ ਕੇ ਨਹੀਂ ਨਿਕਲਿਆ। ਸਰਕਾਰਾਂ ਝੁਕਦੀਆਂ ਦੇਖੀਆਂ, ਕਦੀ ਇੱਕ ਕਿਸਾਨ ਜਿਹੜੇ ਜੋ ਆਪਣੇ ਕ੍ਰਾਂਤੀਕਾਰੀ ਲੋਕ ਹੈ, ਉਹ ਕਦੀ ਝੁਕਦੇ ਨਹੀਂ ਦੇਖੇ।
ਤੁਸੀਂ ਪੰਜਾਬ ਚੋਂ ਆ ਰਹੇ ਹੋ, ਕੀ ਮਾਹੌਲ ਹੈ ਪੰਜਾਬ ਦੇ ਪਿੰਡਾਂ 'ਚ ਜਿਹੜਾ ਹੈਗਾ ਇੱਥੇ ਜਿਹੜਾ 37 ਦਿਨ ਹੋ ਗਏ ਕਿਸਾਨਾਂ ਨੂੰ ਡਟਿਆਂ ਨੂੰ?
ਪੰਜਾਬ ਦੇ ਵਿੱਚ ਔਰਤਾਂ ਖੁਦ ਖੇਤਾਂ 'ਚ ਕੰਮ ਕਰ ਰਹੀਆਂ। ਉਹਨਾਂ ਨੇ ਆਪਣੇ ਆਪਣੇ ਹਸਬੈਂਡ ਨੂੰ, ਬੱਚਿਆਂ ਨੂੰ, ਆਪਣੇ ਭਾਈ ਵੀਰਾਂ ਨੂੰ, ਬਾਪੂ ਨੂੰ ਇਹ ਸੁਨੇਹਾ ਦਿੱਤਾ ਕਿ ਜਾਓ, ਜੰਗ ਲੜ ਕੇ ਜਿੱਤ ਕੇ ਆਓ ਔਰ ਜੋ ਪਿਛਲਾ ਕੰਮ ਸਾਡਾ ਖੇਤੀਬਾੜੀ ਦਾ ਹੈ, ਜੋ ਪਰਿਵਾਰਕ ਕੰਮ ਹੈ, ਉਹ ਅਸੀਂ ਸੰਭਾਲਾਂਗੇ। ਉਹਨਾਂ ਨੇ ਆਪਣੇ ਸਿਰ ਤੇ ਕਫਨ ਬੰਨ੍ਹ ਕੇ ਆਪਣੇ ਘਰ ਦੇ ਔਰ ਬਾਹਰ ਦੇ ਸਾਰੇ ਕੰਮ ਖੁਦ ਆਪ ਕਰ ਰਿਹਾ ਹੈ। ਔਰ ਜਿਹੜਾ ਪਿੱਛੇ ਬਹੁਤ ਵੱਡਾ ਹੌਸਲਾ ਲੋਕਾਂ ਦੇ ਵਿੱਚ, ਔਰਤਾਂ ਵਿੱਚ, ਬੱਚਿਆਂ ਵਿੱਚ ਔਰ ਜਥੇ ਤੋਂ ਜਥੇ ਜਿਹੜੇ ਪਵਾ ਚੜ੍ਹ ਕੇ ਇਸ ਸੰਘਰਸ਼ ਵਿੱਚ ਸ਼ਾਮਲ ਹੋ ਰਹੇ ਨੇ ਆ ਕੇ।
ਤੇ ਕੀ ਲੱਗਦਾ ਤੁਹਾਨੂੰ, ਮੀਟਿੰਗ ਜਿਹੜੀ ਸੀਗੀ 30 ਤਰੀਕ ਨੂੰ ਹੋਈ ਹੈ ਜਥੇਬੰਦੀਆਂ ਦੀ ਮੰਤਰੀਆਂ ਨਾਲ, ਦੋ ਮੰਗਾਂ ਮੰਨ ਲਈਆਂ ਨੇ, ਕੀ ਲੱਗਦਾ ਤੁਹਾਨੂੰ ਕਿ ਅੱਧੀ ਲੜਾਈ ਜਿੱਤ ਲਈ ਹੈ ਕਿਸਾਨਾਂ ਨੇ?
ਦੇਖੋ, ਸਾਨੂੰ ਆਪਣੇ ਸੰਘਰਸ਼ ਤੇ ਪੂਰਾ ਵਿਸ਼ਵਾਸ ਹੈ ਔਰ ਪੂਰਾ ਸਾਨੂੰ ਭਰੋਸਾ ਹੈ ਕਿ ਅਸੀਂ ਜਿਹੜਾ 25% ਨੂੰ ਹੱਥ ਪਾਇਆ ਹੈ, ਇਹ 75 ਵੀ ਪਾ ਲਾਂਗੇ। ਜਦੋਂ ਤੱਕ ਸਾਡੇ ਕਾਲੇ ਕਾਨੂੰਨ ਇਹ ਵਾਪਸ ਰੱਦ ਨਹੀਂ ਕਰਦਾ ਇਹਨਾਂ ਨੂੰ, ਉਦੋਂ ਤੱਕ ਇੱਥੋਂ ਹਿੱਲਿਆ ਨਹੀਂ ਜਾਣਾ। ਇਹ ਤਾਂ ਕਾਫਲਾ ਵਧਣਾ ਏ, ਇਹ ਘਟੇਗਾ ਨਹੀਂ। ਇੱਥੇ ਤਾਂ ਹੁਣ ਔਰਤਾਂ ਜਿਹੜੀਆਂ ਇੱਕ ਮਤਲਬ ਪੂਰੇ ਹਿੰਦੁਸਤਾਨ ਦੇ ਵਿੱਚ 27 ਲੱਖ ਆਂਗਣਵਾੜੀ ਵਰਕਰ ਹੈਲਪਰ ਹੈ, ਜਿਹੜੀ ਮੋਢੇ ਨਾਲ ਮੋਢਾ ਲਾ ਕੇ ਕਿਸਾਨ ਤੇ ਔਰ ਮਜ਼ਦੂਰ ਦੇ ਨਾਲ ਖੜੀ ਹੈ ਤੇ ਉੱਥੇ ਆ ਕੇ ਬੈਠ ਜਾਏਗੀ ਬਰਾਬਰ ਆ ਕੇ।
ਤੁਸੀਂ ਆਪਦੇ ਹੱਕਾਂ ਵਾਸਤੇ ਵੀ ਲੜਦੇ ਹੋ, ਸੰਘਰਸ਼ ਕਰਦੇ ਹੋ, ਵੱਖ-ਵੱਖ ਸੂਬਿਆਂ ਦੇ ਵਿੱਚ ਤੁਸੀਂ ਲੜਦੇ ਹੋ ਕਿ ਵੇਜਿਸ ਵਾਸਤੇ, ਤੁਸੀਂ ਪ੍ਰੋਪਰ ਵੇਜਿਸ ਵਾਸਤੇ ਲੜਦੇ ਹੋ, ਕਿੱਦਾਂ ਆਪਣੇ ਸੰਘਰਸ਼ ਨੂੰ ਇੱਦਾਂ ਇਸ ਦੇ ਨਾਲ ਕਿੱਦਾਂ ਰਿਲੇਟ ਕਰਕੇ ਦੇਖ ਰਹੇ ਹੋ ਤੁਸੀਂ?
ਜਿਹੜਾ ਸਾਡਾ ਸੰਘਰਸ਼ ਹੈ, ਸਾਡਾ ਤਾਂ ਆਪਣੇ ਹੱਕੀ ਤੇ ਜਾਇਜ਼ ਮੰਗਾਂ ਲਈ, ਜੋ ਸਾਨੂੰ ਮਤਲਬ ਸਾਡੇ ਮਹਿਕਮੇ ਦੇ ਵਿੱਚ ਜੋ ਸਾਡੀ ਆ ਰਹੀਆਂ ਮੁਸ਼ਕਲਾਂ ਹੈ, ਉਹਦੇ ਸੰਬੰਧ 'ਚ ਅਸੀਂ ਸੰਘਰਸ਼ ਲੜਦੇ ਹਾਂ। ਪਰ ਲੇਕਿਨ ਜਿਹੜੇ ਇਹ ਘੋਲ ਹੈ, ਇਹ ਤਾਂ ਪੂਰੀ ਦੁਨੀਆ, ਪੂਰੇ ਵਿਸ਼ਵ ਵਾਸਤੇ ਹੈ ਨਾ। ਆਉਣ ਵਾਲੀ ਪੀੜ੍ਹੀਆਂ ਲਈ ਇਹ ਸਦਾ ਲਈ ਜੋ ਸਾਡੇ ਕਾਲੇ ਕਾਨੂੰਨ ਸਾਡੇ ਖਤਰਨਾਕ ਇੰਨੇ ਬਣਾ ਚੁੱਕੇ ਹੈ, ਉਹਨਾਂ ਦੇ ਭਵਿੱਖ ਬਚਾਉਣ ਲਈ ਇਹ ਤਾਂ ਸੰਘਰਸ਼ ਸਾਂਝਾ ਮੋਰਚਾ ਹੈ, ਇਹਦਾ ਸਾਨੂੰ ਰਲ ਕੇ ਹੀ ਕਰਨਾ ਚਾਹੀਦਾ ਹੈ। ਤੇ ਇਸ ਘੋਲ ਦੇ ਨਾਲ ਉਸ ਘੋਲ ਦਾ ਬਹੁਤ ਉਹ ਨਹੀਂ ਹੈ ਮਤਲਬ।
ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਪੰਜਾਬ ਦੀਆਂ ਔਰਤਾਂ ਨੂੰ, ਪੰਜਾਬ ਦਾ ਜਿਹੜਾ ਯੂਥ ਹੈਗਾ, ਨੌਜਵਾਨ ਜਿਹੜਾ ਹੈਗਾ, ਉਸ ਦੇ ਰੋਲ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਇਸ ਸਾਰੇ ਸੰਘਰਸ਼ ਦੇ ਵਿੱਚ?
ਜਿਹੜਾ ਸਾਡਾ ਪੰਜਾਬ ਦਾ ਯੂਥ ਹੈ, ਬੜਾ ਸਮਝਦਾਰ, ਬੜਾ ਸੂਝਵਾਨ ਹੈ ਔਰ ਇਸ ਘੋਲ ਦੇ ਵਿੱਚ ਉਹ ਬਿਲਕੁਲ ਆਪਣੀ ਹੋਸ਼ ਤੇ ਜੋਸ਼ ਨੂੰ ਦੋਨਾਂ ਨੂੰ ਲੈ ਕੇ ਬੈਠਾ ਹੈ। ਬਿਲਕੁਲ ਉਹ ਬੜਾ ਜੋ ਉਹਨਾਂ ਨੂੰ ਮਤਲਬ ਜਥੇਬੰਦੀਆਂ, ਜੋ ਉੱਪਰਲੇ ਸਾਡੇ ਲੀਡਰਸ਼ਿਪ ਉਹਨਾਂ ਨੂੰ ਸੇਧ ਦੇ ਰਹੀ ਹੈ, ਉਹਦੇ ਮੁਤਾਬਕ ਯੂਥ ਕੰਮ ਕਰ ਰਹੀ ਹੈ ਔਰ ਯੂਥ ਦੇ ਵਿੱਚ ਬੜਾ ਵਲਵਲਾ ਹੈ ਔਰ ਜਿਹੜਾ ਇਹ ਵਲਵਲਾ ਹੈ, ਇਹ ਜ਼ਰੂਰ ਪਲਟਾ ਮਾਰੇਗਾ ਔਰ ਇਹ ਨਵਾਂ ਇਤਿਹਾਸ ਰਚੇਗਾ ਆਉਣ ਵਾਲੇ ਸਮੇਂ ਦੇ ਵਿੱਚ।
ਕੀ ਲੱਗਦਾ ਤੁਹਾਨੂੰ, ਸਰਕਾਰ ਹੁਣ ਜਿਹੜਾ ਹੈਗਾ 4 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਕੀ ਲੱਗਦਾ ਹੈ ਕਿ ਸਰਕਾਰ ਜਿਹੜਾ ਹੈਗਾ ਮੰਗਾਂ ਵੱਲ ਜਿਹੜਾ ਹੈ ਕਿਸਾਨਾਂ ਦੀਆਂ ਹੈਗੀਆਂ ਵੱਧ ਰਹੀ ਹੈ?
ਦੇਖੋ, ਹੌਲੀ ਹੌਲੀ ਸਹਿਜ ਕੀਤੇ ਥੋੜਾ ਥੋੜਾ ਹੱਥ ਪਾ ਰਹੀ ਮੰਗ ਨੂੰ, ਜੇ ਢਿੱਲਾ ਪਿਆ ਜਾ ਸਕੇ। ਜਿੱਦਾਂ ਕਿਸਾਨਾਂ ਨੇ ਬੈਠ ਕੇ ਖਾਣਾ ਖਾਣਾ, ਉਹਨਾਂ ਨੇ ਸਹਿਮਤੀ ਜਿਹੜੀ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਔਰ 25% ਨੂੰ ਹੱਥ ਮਾਰਿਆ, ਹੋ ਸਕਦਾ ਵੀ ਇਹ ਢਿੱਲੇ ਪੈ ਜਾਣਗੇ। ਇਹ ਢਿੱਲੇ ਨਹੀਂ ਪੈਂਦੇ, ਕਾਨੂੰਨ ਤਿੰਨੇ ਰੱਦ ਕਰਵਾਉਣ ਤੋਂ ਬਾਅਦ ਜਾ ਕੇ ਸ਼ਾਂਤੀ ਲਵਾਂਗੇ, ਨਹੀਂ ਇਹਦਾ ਸਾਹ ਨਹੀਂ ਲੈਂਦੇ ਇਸ ਗੱਲ ਤੋਂ ਵੀ।
ਇਸ ਸਾਰੇ ਘੋਲ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ? ਬਹੁਤ ਸਾਰੀਆਂ ਔਰਤਾਂ ਪੰਜਾਬ ਤੋਂ, ਹਰਿਆਣੇ ਤੋਂ ਆਈਆਂ ਨੇ।
ਸਾਡੇ 5 ਸਾਲ ਤੋਂ 5 ਸਾਲ ਦੇ ਬੱਚੇ ਤੋਂ ਲੈ ਕੇ 90 ਸਾਲ ਤੱਕ ਸਾਡੀ ਜਿਹੜੀ ਮਾਂ ਬੈਠੀ ਹੈ, ਉਹਨਾਂ ਦੇ ਵਿੱਚ ਵਲਵਲਾ ਹੈ, ਉਹਨਾਂ ਵਿੱਚ ਪੂਰਾ ਜੋਸ਼ ਹੈ ਕਿ ਸਾਡੀ ਖੇਤੀ ਖੋਈ ਗਈ ਤਾਂ ਸਾਡਾ ਅਸੀਂ ਅੰਨ ਕਿੱਥੋਂ ਖਾਵਾਂਗੇ, ਕਿੱਥੇ ਸਾਡਾ ਬੱਚਾ ਭਵਿੱਖ ਬਚੇਗਾ, ਇਹਦਾ ਬਰਬਾਦ ਹੋ ਗਿਆ ਕਿਸਾਨ। ਇਸ ਕਰਕੇ ਉਹਨਾਂ ਮਾਤਾ ਦੇ ਵਿੱਚ ਔਰ ਭੈਣਾਂ ਵਿੱਚ, ਬੱਚਿਆਂ ਵਿੱਚ ਪੂਰਾ ਜਜ਼ਬਾਤ ਹੈ ਲੜਨ ਦਾ ਔਰ ਪੂਰਾ ਉਹਨਾਂ 'ਚ ਹੌਸਲਾ ਹੈ ਔਰ ਬਹੁਤ ਤਾਕਤ ਨਾਲ ਉਹ ਬਾਕੀਆਂ ਨੂੰ ਵੀ ਪ੍ਰੇਰਿਤ ਕਰਦੇ ਬੈਠ ਕੇ, ਆਓ ਸੰਘਰਸ਼ ਬੈਠੋ ਤਾਂ ਅਸੀਂ ਆਪਣੇ ਸੰਘਰਸ਼ ਨੂੰ ਚਾਰ ਚੰਦ ਲਈਏ ਤੇ ਉਹ ਜਿੱਤ ਕੇ ਨਿਕਲੀਏ।
ਜੀ, ਤੁਸੀਂ ਦੇਖ ਰਹੇ ਸੀਗੇ ਕਿ ਐਗਰੀਕਲਚਰ ਜਿਹੜਾ ਆਂਗਨਵਾੜੀ ਵਰਕਰਸ ਤੇ ਹੈਲਪਰਸ ਯੂਨੀਅਨ ਜਿਹੜੀ ਹੈਗੀ, ਉਹ ਜਿਹੜਾ ਨੇ ਇੱਥੇ ਜਿਹੜਾ ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ ਆਏ ਨੇ। ਅਸੀਂ ਹੋਰ ਵੀ ਗੱਲ ਕਰਾਂਗੇ ਜਿਹੜੇ ਆਂਗਨਵਾੜੀ ਵਰਕਰਸ ਤੇ ਹੈਲਪਰਸ ਹੈਗੀਆਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਉਹਨਾਂ ਨਾਲ ਗੱਲ ਕਰਾਂਗੇ ਆਪਾਂ ਕਿ ਕੀ ਕੀ ਕਹਿਣਾ ਚਾਹੁੰਦੇ ਨੇ ਉਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਰਾਜ ਕੌਰ, ਅਸੀਂ ਪਟਿਆਲੇ ਤੋਂ ਆਏ ਹਾਂ ਜੀ।
ਕਿੱਦਾਂ ਦੇਖ ਰਹੇ ਹੋ ਇਸ ਸਾਰੇ ਸੰਘਰਸ਼ ਨੂੰ ਤੇ ਅੱਜ ਤੁਸੀਂ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ?
ਅਸੀਂ ਤਾਂ ਜਿਸ ਦਿਨ ਦਾ ਸੰਘਰਸ਼, ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਹੈ, ਸਾਡੀ ਸੀਟੂ ਦੇ ਸੱਦੇ ਤੇ ਅਸੀਂ ਮਤਲਬ ਉਸ ਦਿਨ ਤੋਂ ਹੀ ਕਿਸਾਨਾਂ ਭਰਾਵਾਂ ਦੇ ਨਾਲ ਖੜੇ ਹਾਂ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਵਿੱਚੋਂ ਹੀ ਹਾਂ, ਅਸੀਂ ਵੀ ਕਿਸਾਨਾਂ ਦੀਆਂ ਧੀਆਂ ਨੂੰਹਾਂ ਕਿਸਾਨਾਂ ਦੀਆਂ ਹੀ ਹਾਂ। ਤਾਂ ਅਸੀਂ ਆਪਣੇ ਹੱਕਾਂ ਲਈ ਜਦ ਤੱਕ ਸੰਘਰਸ਼ ਜਾਰੀ ਰਹੇਗਾ, ਅਸੀਂ ਆਪਣੇ ਜਥੇਬੰਦੀ ਵੱਲੋਂ ਤੇ ਆਪਣੇ ਵੱਲੋਂ ਸੰਘਰਸ਼ ਦੇ ਵਿੱਚ ਨਾਲ ਰਵਾਂਗੇ।
ਇਸ ਸਾਰੀ ਲੜਾਈ ਦੇ ਵਿੱਚ ਔਰਤਾਂ ਦੀ ਜਿਹੜੀ ਹਿੱਸੇਦਾਰੀ ਹੈ, ਕਿੱਦਾਂ ਦੇਖ ਰਹੇ ਹੋ ਤੁਸੀਂ? ਔਰਤਾਂ ਬਹੁਤ ਪਾਰਟਿਸਿਪੇਟ ਕਰ ਰਹੀਆਂ ਇਸ ਦੇ ਵਿੱਚ।
ਹਾਂਜੀ, ਔਰਤਾਂ ਬਹੁਤ ਪਾਰਟਿਸਿਪੇਟ ਕਰ ਰਹੀਆਂ ਨੇ, ਕਿਉਂਕਿ ਔਰਤਾਂ ਨੂੰ ਵੀ ਪਤਾ ਵੀ ਜੇ ਕਿਸਾਨ ਖਤਮ ਹੋ ਗਏ ਤਾਂ ਸਾਡਾ ਘਰ ਬਰਬਾਦ, ਸਭ ਕੁਝ ਖਤਮ ਹੋ ਜਾਣਾ ਹੈ, ਕਿਉਂਕਿ ਸਾਡੇ ਬੱਚੇ ਦਿਹਾੜੀ ਨਹੀਂ ਕਰ ਸਕਦੇ। ਅਸੀਂ ਆਪਣੀ ਖੇਤੀ ਦੇ ਵਿੱਚ ਕਿਸੇ ਨੂੰ ਪੈਰ ਨਹੀਂ ਪਾਉਣ ਦੇਵਾਂਗੇ। ਆਪਣੀ ਖੇਤੀ ਨੂੰ ਬਚਾਉਣ ਲਈ ਅਸੀਂ ਜਿੱਥੇ ਤੱਕ ਸਾਡੇ ਕੋਲ ਲੜਾਈ ਕੀਤੀ ਗਈ, ਅਸੀਂ ਸਰਕਾਰ ਨਾਲ ਲੜਨ ਲਈ ਤਿਆਰ ਹਾਂ।
ਤੇ ਨੌਜਵਾਨਾਂ ਦੀ ਹਿੱਸੇਦਾਰੀ ਕਿੱਦਾਂ ਦੇਖ ਰਹੇ ਹੋ? ਤੁਹਾਡੇ ਬੱਚੇ ਵੀ ਪੰਜਾਬ ਦੇ ਪਿੰਡਾਂ 'ਚ ਨੇ, ਕਿੱਦਾਂ ਦੇਖ ਰਹੇ ਹੋ ਇਸ ਸਾਰੀ ਉਸ ਦੇ ਵਿੱਚ?
ਜਿਹੜੇ ਸਾਡੇ ਨੌਜਵਾਨ ਬੱਚੇ ਨੇ, ਜਿੱਥੇ ਕਿ ਲੋਕ ਸਾਡੇ ਬੱਚਿਆਂ ਨੂੰ ਬਦਨਾਮ ਕਰ ਰਹੇ ਸੀ ਕਿ ਬੱਚੇ ਜਿਹੜੇ ਪੰਜਾਬ ਦੇ ਨੇ ਉਹ ਨਸ਼ੇ ਦੇ ਵਿੱਚ ਡੁੱਬ ਗਏ ਨੇ, ਪਰ ਅੱਜ ਸਰਕਾਰ ਨੂੰ ਪਤਾ ਲੱਗ ਚੁੱਕਿਆ ਹੈ ਕਿ ਇਹ ਬੱਚੇ ਨਸ਼ੇ ਦੇ ਵਿੱਚ ਨਹੀਂ, ਇਹ ਬੱਚੇ ਸੰਘਰਸ਼ ਲਈ ਵੀ ਲੜਨ ਲਈ ਤਿਆਰ ਨੇ। ਸਾਡਾ ਕੋਈ ਬੱਚੇ ਨਸ਼ਾ ਨਹੀਂ ਕਰ ਰਹੇ, ਬੱਚੇ ਸੰਘਰਸ਼ ਦੇ ਵਿੱਚ ਤਿਆਰ ਨੇ ਲੜਨ ਲਈ।
ਤੇ ਇੱਥੇ ਜਿਹੜਾ ਸੰਘਰਸ਼ ਹੈਗਾ ਚੱਲਿਆ, ਤੁਸੀਂ ਅੱਜ ਹੀ ਆਏ ਹੋ ਜਾਂ ਇਸ ਤੋਂ ਪਹਿਲੇ ਵੀ ਇਸ ਦੇ ਵਿੱਚ ਹਿੱਸੇਦਾਰੀ ਪਾ ਕੇ ਗਏ ਹੋ ਵਿੱਚ?
ਸਾਡੀ ਜਥੇਬੰਦੀ ਵੱਲੋਂ ਹਿੱਸੇਦਾਰੀ ਲਗਾਤਾਰ ਪੈ ਰਹੀ ਹੈ ਤਾਂ ਔਰ ਲਗਾਤਾਰ ਹੀ ਪੈਂਦੀ ਰਹੇਗੀ।
ਜੀ, ਤੁਸੀਂ ਸੁਣ ਰਹੇ ਸੀਗੇ ਕਿ ਜਿਹੜਾ ਆਂਗਨਵਾੜੀ ਵਰਕਰਸ ਤੇ ਹੈਲਪਰਸ ਹੈਗੀਆਂ, ਆਂਗਨਵਾੜੀ ਵਰਕਰਸ ਤੇ ਹੈਲਪਰਸ ਯੂਨੀਅਨ ਦੇ ਝੰਡੇ ਥੱਲੇ ਜਿਹੜਾ ਹੈਗਾ ਅੱਜ ਇੱਥੇ ਹਿੱਸਾ ਪਾਇਆ ਹੈ ਇਹਨਾਂ ਨੇ। ਜਿਹੜਾ ਸਿੰਘੂ ਬਾਰਡਰ ਤੇ ਸੰਘਰਸ਼ ਚੱਲਿਆ ਹੈ ਕਿਸਾਨਾਂ ਦਾ, 37 ਦਿਨ ਇਸ ਸੰਘਰਸ਼ ਨੂੰ ਜਿਹੜਾ ਹੋ ਗਏ, ਤਿੰਨ ਖੇਤੀ ਕਾਨੂੰਨ ਜਿਹੜੇ ਨੇ ਉਹਨਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ ਤੇ ਜਿਹੜਾ ਐਮਐਸਪੀ ਤੇ ਜਿਹੜਾ ਹੈ ਖਰੀਦ ਜਿਹੜੀ ਹੈ ਉਹ ਯਕੀਨੀ ਬਣਾਉਣ ਵਾਸਤੇ ਡਿਮਾਂਡ ਕਰ ਰਹੇ ਨੇ ਕਿ ਸੈਂਟਰਲ ਗਵਰਨਮੈਂਟ ਜਿਹੜਾ ਐਮਐਸਪੀ ਤੇ 23 ਜਿਹੜਾ ਕ੍ਰੌਪਸ ਨੇ ਉਹਨਾਂ ਨੂੰ ਖਰੀਦੇ ਐਮਐਸਪੀ ਤੇ। ਤੇ ਆਂਗਨਵਾੜੀ ਵਰਕਰ ਜਿਹੜਾ ਨੇ ਕਿਸਾਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਜਿਹੜਾ ਨੇ ਲੜਾਈ ਜਿਹੜਾ ਹੈ ਲੜ ਰਹੀਆਂ ਨੇ।
देखिए, ये तो है कि मजदूर और किसान का जो एक साथ का ही लड़ाई पूरे देश में, पूरे भारत भी बना है, उसी के इतिहास ही यही है कि मजदूरों का और किसानों का अपना हक है और जो साम्राज्यवाद के खिलाफ की लड़ाई में ही तो हुआ है हिंदुस्तान आज़ाद। तो अभी भी ऐसा है कि दोबारा हमारा गुलामी कॉरपोरेट के हवाले कर रहे हैं सरकार। तो ये देश के जो दोनों उत्पादनकारी ताकतें हैं उनको इकट्ठा होना ही है। और ये जो तीन कृषि कानून का सवाल जहाँ तक है कि इसका तो बहुत गहरी संबंध है कि मजदूरों का भी और Anganwadi workers का जो है कि ये जो एसेंशियल कमोडिटीज एक्ट है वो तो आईसीडीएस को खत्म करेंगे, क्योंकि ये ऑलरेडी पिछले बजट में 75,000 करोड़ जो है बजट में एफसीआई का कटौती किया है। एफसीआई से मिड डे मील का भी, आंगनवाड़ी का भी जो खाना आता है, और आज के दिन में लॉकडाउन के बाद में इतना ज्यादा कुपोषण है कि करोड़ों लोग मर रहे हैं और बच्चे तो सबसे ज्यादा, और इंडिया तो हंगर इंडेक्स में और पीछे गया है।
तो ये एक हालत में कि ऐसा कानून का जो है खिलाफ में लड़ना कि इंसान जिंदा रहने का कोई मकसद है तो ये लड़ाई के अंदर शामिल होना है। तो और जो ट्रेड यूनियन आंदोलन का तो हमेशा यही है, और ये 26 नवंबर का जो हड़ताल है उसका अंदर में भी जो मेन एक मांग यही था कि ये तीनों किसानी कानून को वापस करना, और ये बिजली बिल भी, वो भी तो है कि किसान ट्रेड यूनियन आंदोलन तो उसके खिलाफ में लड़ाई लड़ ही रहे थे, इसीलिए तो अभी तक वो लागू नहीं करवा पाया। तो ये आज के संदर्भ में एक अगला स्टेज में पहुंच गया है ये आंदोलन। तो इस स्टेज में तो इसको और आगे ले जाना है और इसको कभी भी इसको झुकने नहीं देना है। ये हिंदुस्तान का संविधान का रहने का और जनवाद रहने के लिए ये जरूरी है।
वुमेन पार्टिसिपेशन कैसे देख रहे हैं आप इस सारी लड़ाई में?
देखिए, ये विमेन पार्टिसिपेशन ये बॉर्डर के अंदर में जो आ रहे हैं उससे गिनती नहीं कर सकते हैं। अगर ये औरतें ये अगर नहीं संभाल सकते हैं कि ये गांव को और अपने खेती को और अपने घर बार को, तो ये कोई आदमी इधर में नहीं खड़े होते। एक नंबर। दूसरे नंबर में है कि ये जो पूरा किसान आंदोलन भी है ये बॉर्डर का गिनती नहीं है। ये किसान जो है केरल के अंदर भी लड़ रहे हैं, तमिलनाडु के अंदर लड़ रहे हैं, हर गांव के अंदर लड़ रहे हैं। तो वो ताकत के अंदर में जो महिला को तो किसान का दर्जा तो देते ही नहीं है, लेकिन किसानी तो महिला से ही चलती है, तो ये महिला का भागीदारी उस लेवल पे है। तो वो लीडरशिप के सवाल है, तो लीडरशिप में भी आप देख रहे हैं अभी जो आंगनवाड़ी वाले जो आए हैं तो वो कौन है? वो किसान है, खुद किसानी करती है और खेत मजदूर भी है हमारे। तो ये जो लड़ाई के अंदर महिला की भागीदारी है और ये आगे और बढ़ेगा, और जो दिखने वाला जो है लीडरशिप में और अगुवाई में जो है ना, वो तो आपको आने वाले दिन में और ज्यादा दिखेगा।